ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਾਈਓ, ਤੁਸੀਂ ਵੇਖ ਰਹੇ ਹੋ Agro Punjab, ਜਿੱਥੇ ਮਿਲਦੀ ਹੈ ਪੂਰੀ ਤੇ ਸੱਚੀ ਖੇਤੀ ਦੀ ਜਾਣਕਾਰੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਝੋਨੇ ਦੀ ਫਸਲ ਵਿੱਚ ਵਰਤੀਆਂ ਜਾਣ ਵਾਲੀਆਂ ਮੁੱਖ ਖਾਦਾਂ ਬਾਰੇ। ਨਾ ਸਿਰਫ ਜ਼ਿੰਕ ਤੇ ਨਾ ਆਇਰਨ, ਸਗੋਂ ਹੋਰ ਵੀ ਜ਼ਰੂਰੀ ਤੱਤਾਂ ਦੀ ਗੱਲ ਕਰਾਂਗੇ ਜੋ ਤੁਸੀਂ ਆਮ ਤੌਰ ਤੇ ਅਣਦੇਖੇ ਕਰ ਦਿੰਦੇ ਹੋ। ਇਹ ਜਾਣਕਾਰੀ ਤੁਹਾਡੇ ਝਾੜ ਲਈ ਕਿੰਨਾ ਵਾਧਾ ਕਰ ਸਕਦੀ ਹੈ, ਅੰਤ ਤੱਕ ਜ਼ਰੂਰ ਦੇਖੋ। ਸਭ ਤੋਂ ਪਹਿਲਾਂ ਗੱਲ ਕਰੀਏ ਜ਼ਿੰਕ ਦੀ। ਜ਼ਿੰਕ ਝੋਨੇ ਦੀ ਵਾਧੂ ਅਤੇ ਕੋਸ਼ਿਕਾਵਾਂ ਦੀ ਬਣਤਰ ਵਿੱਚ ਮਦਦ ਕਰਦਾ ਹੈ। ਜਦੋਂ ਜ਼ਿੰਕ ਦੀ ਕਮੀ ਆਉਂਦੀ ਹੈ ਤਾਂ ਨਵੇਂ ਪੱਤੇ ਪੀਲੇ ਹੋ ਜਾਂਦੇ ਹਨ ਤਾਂ ਉੱਤੋਂ ਚਿੱਟੇ ਧੱਬੇ ਆਉਂਦੇ ਹਨ, ਫਸਲ ਦੀ ਵਾਧੂ ਰੁਕ ਜਾਂਦੀ ਹੈ ਤੇ ਝਾੜ ਘੱਟ ਜਾਂਦਾ ਹੈ। ਇਸ ਦਾ ਇਲਾਜ ਹੈ ਕਿ ਬਿਜਾਈ ਤੋਂ ਪਹਿਲਾਂ ਮਿੱਟੀ ਵਿੱਚ ਦਸ ਕਿਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ ਪ੍ਰਤੀ ਏਕੜ ਵਾਲੀ ਪਾਓ ਜਾਂ foliar spray zero point ਪੰਜ percent zinc sulphate plus zero point ਪੱਚੀ ਪਰਸੈਂਟ ਚੂਨਾ ਸੌ ਲੀਟਰ ਪਾਣੀ ਵਿੱਚ ਵਰਤੋ। ਦੂਜੇ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਆਇਰਨ ਦੀ। ਆਇਰਨ ਫੋ ਫੋਟੋਸਿੰਥੇਸਿਸ ਵਿੱਚ ਸਿੱਧੀ ਭੂਮਿਕਾ ਨਿਭਾਉਂਦਾ ਹੈ। ਇਹ ਪੱਤਿਆਂ ਦੀ ਹਰੀਅਤ ਬਰਕਰਾਰ ਰੱਖਦਾ ਹੈ। ਕਮੀ ਹੋਣ 'ਤੇ ਨਵੇਂ ਪੱਤੇ ਪੀਲੇ ਪੈ ਜਾਂਦੇ ਹਨ ਅਤੇ ਫਸਲ ਥੱਕੀ ਹੋਈ ਲੱਗਦੀ ਹੈ। ਇਸ ਦਾ ਇਲਾਜ ਹੈ ਫੈਰਸ ਸਲਫੇਟ ਪੱਚੀ ਕਿਲੋ ਪ੍ਰਤੀ ਏਕੜ ਵਰਤੋ ਜਾਂ foliar spray zero point ਪੰਜ percent ferrous sulphate plus zero point ਪੱਚੀ ਪਰਸੈਂਟ ਚੂਨਾ। ਹੁਣ ਗੱਲ ਕਰੀਏ ਝੋਨੇ ਦੀ ਸਭ ਤੋਂ ਜ਼ਰੂਰੀ ਖਾਦ ਨਾਈਟ੍ਰੋਜਨ ਦੀ। ਇਹ ਪੱਤਿਆਂ ਦੀ ਹਰੀਅਤ ਤੇ ਵਾਧੂ ਲਈ ਜ਼ਰੂਰੀ ਹੈ। ਨਾਈਟ੍ਰੋਜਨ ਘੱਟ ਹੋਵੇ ਤਾਂ ਪੱਤੇ ਪੀਲੇ ਪੈ ਜਾਂਦੇ ਹਨ ਅਤੇ ਝਾੜ ਘੱਟ ਆਉਂਦਾ ਹੈ। ਯੂਰੀਏ ਦੇ ਰੂਪ ਵਿੱਚ ਵਰਤੋ, ਪਝੱਤਰ ਤੋਂ ਸੌ ਕਿਲੋ ਪ੍ਰਤੀ ਏਕੜ 'ਚ ਯੂਰੀਆ ਵਰਤੋ। ਦੋ ਹਿੱਸਿਆਂ 'ਚ ਪਾਓ, ਪਹਿਲੀ ਨਿੜਾਈ ਤੋਂ ਬਾਅਦ ਅਤੇ ਦੂਜੀ ਵਾਰੀ ਤਿੰਨ ਹਫ਼ਤਿਆਂ ਬਾਅਦ। ਫਾਸਫੋਰਸ ਜੜ੍ਹਾਂ ਦੀ ਵਾਧੂ, ਫੁੱਲਾਂ ਤੇ ਬਣਤਰ ਅਤੇ ਪੌਦੇ ਦੀ ਤਾਕਤ ਵਿਖਾਉਂਦਾ ਹੈ। ਵਰਤੋ D A P, diammonium phosphate, ਚਾਲੀ ਤੋਂ ਪੰਜਾਹ ਕਿਲੋ ਪ੍ਰਤੀ ਏਕੜ, ਬਿਜਾਈ ਤੋਂ ਪਹਿਲਾਂ ਮਿੱਟੀ ਵਿੱਚ ਮਿਕਸ ਕਰੋ। ਹੁਣ ਗੱਲ ਕਰੀਏ ਪੋਟਾਸ਼ ਦੀ। ਝੋਨੇ ਦੇ ਦਾਣੇ ਜੋ ਢਿੱਲੇ ਤੇ ਹਲਕੇ ਆਉ ਆਉਣ ਤਾਂ ਪੌਦੇ ਡਿੱਗਣ ਦਾ ਕਮੀ ਹੁੰਦੀ ਹੈ ਪੋਟਾਸ਼ ਦੀ। M O P, muriate of potash, ਪੱਚੀ ਤੋਂ ਤੀਹ ਕਿਲੋ ਪ੍ਰਤੀ ਏਕੜ ਖਾਸ ਤੌਰ 'ਤੇ ਤਿਆਰੀ ਦੌਰਾਨ ਪਾਓ। ਹੁਣ ਗੱਲ ਕਰਦੇ ਹਾਂ ਗੰਧਕ, ਸਲਫਰ ਦੀ। ਸਲਫਰ ਵੀ ਝੋਨੇ ਵਿੱਚ ਪਹੁੰਚਾਏ ਜਾਣ ਵਾਲੀਆਂ ਖਾਦਾਂ ਦੀ ਮਦਦਗਾਰ ਹੈ। ਇਹ ਪ੍ਰੋਟੀਨ ਬਣਾਉਂਦਾ ਵਿੱਚ ਭੂਮਿਕਾ ਨਿਭਾਉਂਦਾ ਹੈ। ਸਲਫਰ ਨੱਬੇ ਪਰਸੈਂਟ ਗ੍ਰੈਨੂਲਸ ਅੱਠ ਤੋਂ ਦਸ ਕਿਲੋ ਪ੍ਰਤੀ ਏਕੜ ਵਰਤਿਆ ਜਾਂਦਾ ਹੈ। ਇਸ ਦੇ ਨਾਲ ਨਾਲ ਮਿੱਟੀ ਦੀ ਜਾਂਚ ਕਰਵਾਓ ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਤੁਹਾਡੀ ਧਰ ਧਰਤੀ ਨੂੰ ਕੀ ਕਮੀ ਹੈ। ਤਾਂ ਕਿਸਾਨ ਵੀਰੋ, ਇਹ ਸੀ ਝੋਨੇ ਦੀ ਫਸਲ ਲਈ ਜ਼ਰੂਰੀ ਖਾਦਾਂ ਦੀ ਪੂਰੀ ਜਾਣਕਾਰੀ। ਜੇ ਤੁਸੀਂ ਇਹਨਾਂ ਤੱਤਾਂ ਨੂੰ ਸੰਤੁਲਿਤ ਤਰੀਕੇ ਨਾਲ ਵਰਤੋਗੇ ਤਾਂ ਫਸਲ ਵਿੱਚ ਝਾੜ ਕਮਾਈ ਹੋਵੇਗੀ, ਨਾ ਕਿ ਘਾਟਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਅਗਲੀ ਜਾਣਕਾਰੀ ਕਿਸ ਵਿਸ਼ੇ ਤੇ ਹੋਵੇ। Agro Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।